ਇੱਕ ਬਹੁਤ ਹੀ ਸ਼ਰਮਨਾਕ ਮਾਮਲਾ ਜਿਹੜਾ ਹੈ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਨੂੰ 11 ਸਾਲ ਬਾਅਦ ਆਪਣਾ ਸੱਚਾ ਪਿਆਰ ਯਾਦ ਆ ਗਿਆ। ਦੱਸ ਦਈਏ, ਇਹ ਮਾਮਲਾ ਕਿਸੇ ਹੋਰ ਮੁਲਕ ਦਾ ਨਹੀਂ ਬਲਕਿ ਪੰਜਾਬ ਦਾ ਹੈ। ਕਿ ਅੰਮ੍ਰਿਤਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਆਸ਼ਿਕ ਨਾਲ ਰਲ ਕੇ ਆਪਣੇ ਹੀ ਸੁਹਾਗ ਦੀ ਬਲੀ ਦੇ ਦਿੱਤੀ ਗਈ। ਇੱਕ ਸੋਚੀ ਸਮਝੀ ਸਾਜ਼ਿਸ਼ ਤੋਂ ਬਾਅਦ ਇੱਕ ਕਤਲ ਨੂੰ ਅੰਜਾਮ ਦਿੱਤਾ ਗਿਆ। ਪਹਿਲੇ ਘਰ ਵਾਲੇ ਦੇ ਕਿਡਨੈਪ ਹੋਣ ਦਾ ਰੌਲਾ ਪਾਇਆ, ਫਿਰ ਆਸ਼ਿਕ ਨਾਲ ਰਲ ਕੇ ਆਪਣੇ ਹੀ ਘਰ ਵਾਲੇ ਨੂੰ ਕਤਲ ਕਰ ਦਿੱਤਾ ਗਿਆ। ਪੂਰੇ ਮਾਮਲੇ ਬਾਰੇ ਦੱਸਦੇ ਹਾਂ। ਸੁਖਦੀਪ ਕੌਰ ਨਾਮ ਦੀ ਇਹ ਜੋ ਔਰਤ ਹੈ, ਇਸ ਦਾ ਵਿਆਹ 11 ਸਾਲ ਪਹਿਲਾਂ ਮਨਜੀਤ ਸਿੰਘ ਨਾਲ ਹੋਇਆ ਸੀ। ਸਭ ਕੁਝ ਸਹੀ ਚੱਲ ਰਿਹਾ ਸੀ, ਪਰ 1 ਸਾਲ ਪਹਿਲਾਂ, ਯਾਨੀ ਕਿ ਵਿਆਹ ਤੋਂ 10 ਸਾਲ ਬਾਅਦ ਸੁਖਦੀਪ ਕੌਰ ਨੂੰ ਆਪਣਾ ਪਹਿਲਾ ਪਿਆਰ ਜਿਹੜਾ ਹੈ ਯਾਦ ਆ ਗਿਆ। ਫਿਰ ਕੀ ਸੀ, ਸੁਖਦੀਪ ਕੌਰ ਨੇ ਮੁੜ ਸੰਬੰਧ ਬਣਾਉਣੇ ਜਿਹੜੇ ਹੈ ਸ਼ੁਰੂ ਕਰ ਦਿੱਤੇ। ਹਰਜਿੰਦਰ ਸਿੰਘ ਜੋ ਹੈ ਇਸ ਪ੍ਰੇਮੀ ਦਾ ਨਾਮ ਦੱਸਿਆ ਗਿਆ। ਫਿਰ ਕੀ ਸੀ, ਕਰੀਬੀਆਂ ਵਧੀਆਂ। ਫਿਰ ਦੋਹਾਂ ਨੂੰ ਮਨਜੀਤ ਸਿੰਘ, ਜੋ ਕਿ ਸੁਖਦੀਪ ਕੌਰ ਦਾ ਘਰ ਵਾਲਾ ਸੀ, ਉਹ ਰਾਹ ਵਿੱਚ ਵਿਖਾਈ ਦਿੱਤਾ। ਦੱਸ ਦਈਏ, ਇਹ ਜੋ ਕਤਲ ਸੀ, ਇਸ ਨੂੰ ਚਾਰ ਲੋਕਾਂ ਵੱਲੋਂ ਅੰਜਾਮ ਦਿੱਤਾ ਗਿਆ। ਸੁਖਦੀਪ ਕੌਰ ਨੇ ਪਹਿਲਾਂ ਪੁਲਿਸ ਨੂੰ ਦੱਸਿਆ ਕਿ ਉਸ ਦਾ ਪਤੀ ਜੋ ਹੈ ਮਾਤਾ ਵੈਸ਼ਨੂ ਦੇਵੀ ਦਰਸ਼ਨ ਕਰਨ ਗਿਆ ਸੀ, ਪਰ ਹੁਣ ਉਸ ਦਾ ਕੋਈ ਫੋਨ ਨਹੀਂ ਮਿਲ ਰਿਹਾ। ਪੁਲਿਸ ਨੇ ਭਾਲ ਸ਼ੁਰੂ ਕਰ ਦਿੱਤੀ, ਪਰ ਪੁਲਿਸ ਨੂੰ ਸੁਖਦੀਪ ਕੌਰ ਦੀਆਂ ਹਰਕਤਾਂ ਤੇ ਸ਼ੱਕ ਹੋਇਆ। ਮਨਜੀਤ ਸਿੰਘ, ਜਿਸ ਦਾ ਕਤਲ ਹੋਇਆ, ਉਸ ਦੇ ਭਰਾ ਨੇ ਪੁਲਿਸ ਨੂੰ ਸੁਖਦੀਪ ਤੇ ਸ਼ੱਕ ਹੋਣ ਦੀ ਗੱਲ ਕੀਤੀ। ਪੁਲਿਸ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਜੋ ਸਾਰਾ ਮਾਮਲਾ ਸਾਹਮਣੇ ਆਇਆ ਕਿ ਸੁਖਦੀਪ ਕੌਰ ਨੇ ਆਸ਼ਿਕ ਨਾਲ ਰਲ ਕੇ ਆਪਣੇ ਹੀ ਘਰ ਵਾਲੇ ਦਾ, ਜਿਹੜਾ ਕਿ ਮਨਜੀਤ ਸਿੰਘ ਦਾ ਕਤਲ ਕੀਤਾ।